ਪਿਛਲੇ ਦਿਨੀ ਸੂਬੇ ਦੇ ਵਿੱਚ ਪਈ ਹੜ੍ਹਾਂ ਦੀ ਮਾਰ ਦੀ ਵਜ੍ਹਾ ਦੇ ਨਾਲ ਕਈ ਘਰਾਂ ਦੇ ਵਿੱਚ ਪਾਣੀ ਆ ਗਿਆ ਤੇ ਕਈ ਘਰ ਪਾਣੀ ਦੀ ਮਾਰ ਹੇਠ ਆ ਗਏ, ਜਿਸ ਨਾਲ ਕਈ ਘਰ ਡਿੱਗ ਗਏ ਸਨ ਤੇ ਕਈ ਥਾਵਾਂ ਤੇ ਘਰ ਦੇ ਨਾਮ ਤੇ ਖਾਲੀ ਖੰਡਰ ਹੀ ਰਹਿ ਗਿਆ ਸੀ। ਅਜਿਹੇ ਦੇ ਵਿੱਚ ਸੂਬਾ ਸਰਕਾਰ ਦੇ ਵਜ਼ੀਰ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਨ੍ਹਾਂ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਹੈ, ਸੂਬਾ ਸਰਕਾਰ ਉਹਨਾਂ ਨੂੰ ਨਵੇਂ ਘਰ ਬਣਾ ਕੇ ਦੇਵੇਗੀ, ਪਰ ਇਸ ਗੱਲ ਨੂੰ ਤਿੰਨ ਮਹੀਨੇ ਦਾ ਸਮਾਂ ਹੋਣ ਵਾਲਾ ਹੈ, ਅੱਜ ਤੱਕ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਦੀ ਸਾਰ ਨਹੀਂ ਲਈ ਗਈ ਤੇ ਆਪਣੀ ਜ਼ਿੰਦਗੀ ਦੀ ਕਮਾਈ ਹੁਣ ਇਹਨਾਂ ਦੀ ਪਾਣੀ ਹੇਠ ਆ ਗਈ ਤੇ ਇਹ ਪਰਿਵਾਰ ਹੁਣ ਖੂਨ ਦੇ ਹੰਝੂ ਰੋਣ ਨੂੰ ਮਜਬੂਰ ਨੇ। ਹੜ੍ਹਾਂ ਦੀ ਮਾਰ ਹੇਠ ਆਇਆ ਜ਼ਿਲ੍ਹਾ ਪਠਾਨਕੋਟ, ਜਿੱਥੇ ਦਾ ਪਿੰਡ ਧਾਰ ਕਲਾਂ, ਜਿੱਥੋਂ ਦੇ ਪਰਿਵਾਰ ਨਾਲ ਵੀ ਕੁਝ ਅਜਿਹਾ ਹੀ ਹੋਇਆ, ਜਿਨ੍ਹਾਂ ਬੈਂਕ ਤੋਂ ਚਾਰ ਲੱਖ ਰੁਪਏ ਦਾ ਕਰਜ਼ਾ ਲੈ ਕੇ ਦੋ ਸਾਲ ਪਹਿਲਾਂ ਘਰ ਬਣਾਇਆ, ਪਰ ਕੁਦਰਤ ਦੀ ਪਈ ਮਾਰ ਦੇ ਸਾਹਮਣੇ ਘਰ ਨਹੀਂ ਟਿਕ ਸਕਿਆ, ਜਿਸ ਵਜ੍ਹਾ ਦੇ ਨਾਲ ਘਰ ਦੀਆਂ ਨੀਹਾਂ ਪੂਰੇ ਤਰੀਕੇ ਦੇ ਨਾਲ ਹਿੱਲ ਚੁੱਕੀਆਂ ਨੇ, ਅੰਦਰ ਦੀਵਾਰਾਂ ਤੇ ਲੈਂਟਰ ਦੇ ਵਿੱਚ ਦਰੇੜਾਂ ਪੈ ਚੁੱਕੀਆਂ ਨੇ। ਅੰਦਰ ਦੀਵਾਰਾਂ ਤੇ ਲੈਂਟਰ ਦੇ ਵਿੱਚ ਤਰੇੜਾਂ ਪੈ ਚੁੱਕੀਆਂ ਨੇ। ਅਜਿਹਾ ਨਾ ਕਿਸੇ ਸਮਾਜ ਸੇਵੀ ਜਥੇਬੰਦੀ ਨੇ ਤੇ ਨਾ ਹੀ ਕਿਸੇ ਹੋਰ ਦੇ ਵੱਲੋਂ ਇਸ ਪਰਿਵਾਰ ਦੀ ਸਾਰ ਲਈ ਗਈ ਹੈ ਤੇ ਨਾ ਹੀ ਸਰਕਾਰ ਦੇ ਵੱਲੋਂ ਹੁਣ ਤੱਕ ਕੋਈ ਮਦਦ ਭੇਜੀ ਗਈ ਹੈ। ਅਜਿਹੇ ਦੇ ਵਿੱਚ ਪੀੜਤ ਪਰਿਵਾਰ ਆਪਣੇ ਆਪ ਨੂੰ ਲਾਚਾਰ ਸਮਝ ਰਿਹਾ ਤੇ ਸਰਕਾਰੀ ਦਰਬਾਰੇ ਮਦਦ ਦੀ ਅਪੀਲ ਵੀ ਕਰ ਰਿਹਾ ਹੈ।
ਕੋਈ ਨੇਤਾ ਜਾਂ ਕੋਈ ਸਮਾਜ ਸੇਵਕ, ਕੋਈ ਐਸਾ ਬੰਦਾ ਆਇਆ ਜਿਹਨੇ ਤੁਹਾਨੂੰ ਇਹ ਕਿਹਾ ਕਿ ਨਹੀਂ, ਅਸੀਂ ਤੁਹਾਡਾ ਤੁਹਾਨੂੰ ਹੈਲਪ ਦਵਾਉਂਦੇ ਹਾਂ?
ਨਹੀਂ, ਹਾਲੇ ਤੱਕ ਤਾਂ ਕੋਈ ਨਹੀਂ ਆਇਆ। ਵੈਸੇ ਇੱਕ ਦੋ ਆਏ ਸੀ ਤਾਂ ਕਿਹਾ ਸੀ ਵੀ ਤੁਹਾਨੂੰ ਕੁਛ ਤਾਂ ਕੁਛ ਮਿਲੇਗਾ, ਤਾਂ ਸਾਨੂੰ ਕੁਛ ਨਹੀਂ ਮਿਲਿਆ। ਤਿੰਨ ਚਾਰ ਮਹੀਨੇ ਹੋ ਗਏ ਆ, ਕੋਈ ਆਇਆ ਨਹੀਂ ਮੁੜ ਕੇ।
ਸਰ, ਕੀ ਨਾਂ ਜੀ ਆਪਣਾ?
ਮੈਂ ਕੁਲਦੀਪ ਸਿੰਘ ਕਟੋਚ, ਮੈਂਬਰ ਪੰਚਾਇਤ ਧਾਰ ਕਲਾਂ, ਤੇ ਇਹ ਅਸੀਂ ਧਾਰ ਕਲਾਂ ਦੇ ਪੱਕੇ ਵਸਨੀਕ ਹਾਂ। ਇਹ ਸਾਡੇ ਅ, ਗਰੀਬ ਪਰਿਵਾਰ ਹੈ ਜਿਨ੍ਹਾਂ ਦਾ ਮਕਾਨ ਪੰਦਰਾਂ, ਸੋਲਾਂ, ਸਤਾਰਾਂ ਤਰੀਕ ਨੂੰ ਜਿਹੜੀ ਵੱਡੀ ਬਾਰਿਸ਼ ਹੋਈ, ਉਹਦੇ ਵਿੱਚ ਇਹਨਾਂ ਨੂੰ ਅ, ਮਕਾਨ ਦੀ ਜਿਹੜੀਆਂ ਨੀਹਾਂ ਜੋ ਢ- ਢਹਿ ਗਈਆਂ, ਢ- ਧੱਸ ਗਈਆਂ। ਧੱਸ ਇਸ ਤਰ੍ਹਾਂ ਗਈਆਂ ਕਿ ਇੱਥੋਂ ਕਮ ਸੇ ਕਮ ਕੋਈ ਪੰਜਾਹ ਮੀਟਰ ਦਾ ਏਰੀਆ ਜਿਹੜਾ ਟੋਟਲੀ ਸਲਿੱਪ ਹੋ ਗਿਆ ਥੱਲੇ ਨੂੰ, ਤੇ ਮਕੇ- ਮਕਾਨ ਦੇ ਪਿੱਲਰ ਵੀ ਖਿੱਚੇ ਗਏ, ਬਾਹਰ ਨਿਕਲ ਗਏ, ਅ, ਮਕਾਨ ਤੋਂ ਕੋਈ ਪੰਜ ਮੀਟਰ ਬਾਹਰ ਚਲੇ ਗਏ। ਬਸ ਸਾਰੇ ਬਾਰਾਂ ਮਕਾਨ ਜੋ ਹੈ ਜਿਹੜਾ ਉਹ ਕਰੈਕ ਹੋ ਗਿਆ, ਅੰਦਰੋਂ ਦ- ਕਮਰਾ ਫਟ ਗਿਆ, ਸ- ਸਾਰੇ ਇੱਕ ਇੱਕ ਤੇ ਕੋਨੇ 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 ਵੀ ਨਿਕਲ ਗਏ ਨੇ। ਤੇ ਇਹਨਾਂ ਦਾ ਇਹਨਾਂ ਨੇ ਵਿਚਾਰਿਆਂ ਨੇ, ਅ, ਗਰੀਬ ਲੋਕ, ਇਹਨਾਂ ਨੇ ਲੋਨ ਲੈ ਕੇ ਚਾਰ ਲੱਖ ਰੁਪਏ ਲੋਨ ਲਿਆ ਸੀ ਇਹਨਾਂ ਨੇ ਬੈਂਕ ਦਾ ਬੈਂਕ ਤੋਂ ਲੈ ਕੇ ਇਹਨਾਂ ਨੇ ਅ, ਘਰ ਦਾ ਕੰਮ ਸ਼ੁਰੂ ਕੀਤਾ। ਇਹਨਾਂ ਦੇ ਪਿਤਾ ਜੀ ਇੱਕ ਅ, ਡੇਲੀ ਵੇਜ ਤੇ ਕੰਮ ਕਰਦੇ ਸੀ ਤੇ ਇਹ ਮੁੰਡੇ ਵੀ ਦੋਨੋਂ ਡੇਲੀ ਵੇਜ ਤੇ ਲਾ ਲਓ, ਤੇ ਇਹਨਾਂ ਦਾ ਕੱਚਾ ਮਕਾਨ ਸੀ, ਦੋ ਭਰਾ ਇੱਕ ਘਰ 'ਚ ਰਹਿੰਦੇ ਸੀ, ਨਹੀਂ ਕਰਿਆ ਸਰਵਾਈਵ ਕਰ ਪਾਏ ਤੇ ਇਹਨਾਂ ਨੇ ਇੱਕ ਅ, ਮਕਾਨ ਆਪਣਾ ਅ, ਅਲੱਗ ਬਣਾਇਆ। ਤੇ ਕੁਝ ਲੋਕ ਕਰਜ਼- ਕਰਜ਼ਾ ਲਿਆ, ਕੁਝ ਲੋਕਾਂ ਨੇ ਹੈਲਪ ਕੀਤੀ, ਕੁਝ ਰਿਸ਼ਤੇਦਾਰਾਂ ਨੇ ਹੈਲਪ ਕੀਤੀ ਤੇ ਉਹ ਉਹ ਇਹਨਾਂ ਮਕਾਨ ਖੜਾ ਕੀਤਾ। ਦੋ ਸਾਲ ਹੋਏ ਤੇ ਦੋ ਸਾਲਾਂ ਦੇ ਬਾਅਦ ਇਹ ਹੁਣ ਇਹ ਮਕਾਨ ਡਿੱਗ ਗਿਆ। ਇਸ ਕਰਕੇ ਇਹਨਾਂ ਕੋਲ ਨਾ ਹੁਣ ਮਕਾਨ ਬਚਿਆ, ਨਾ ਪੈਸੇ ਬਚੇ, ਉਤੋਂ ਉਧਾਰੀ ਔਰ ਬੈਂਕਾਂ ਦਾ ਸਟ੍ਰੈਸ ਅਲੱਗ ਹੋ ਗਿਆ। ਹੁਣੇ ਹੁਣੇ ਬੈਂਕਾਂ ਦਾ ਇਹਨਾਂ ਨੂੰ ਜਿਹੜਾ ਤੰਗ ਕਰ ਰਹੇ, ਉਹਨਾਂ ਦਾ ਵੀ ਅਸੀਂ ਕਰਜ਼ਾ ਜਿਹੜਾ ਹੈ ਉਹ ਅਸੀਂ ਅ, ਆਪਣੇ ਪੱਲੋਂ ਦੇ ਕੇ ਤੇ ਇਹਨਾਂ ਦਾ ਕਰਜ਼ਾ ਕਲੀਅਰ ਕਰਾਇਆ, ਤਾਂ ਕਿ ਇਹਨਾਂ ਨੂੰ ਕਰਜ਼ਾ, ਘਰ ਵੀ ਗਿਆ, ਮਕਾਨ ਵੀ ਗਿਆ, ਪੈਸੇ ਵੀ ਗਏ ਤੇ ਹੁਣ ਅਨਨੈਸੈਸਰੀ ਬੈਂਕ ਦਾ ਵੀ ਕਰਜ਼ਾ ਹੋਰ ਸਿਰ ਤੇ ਚੜ੍ਹ ਜਾਏ, ਇਸ ਤੋਂ ਬਚਾਉਣ ਲਈ ਇਹਨਾਂ ਨੂੰ ਅਸੀਂ ਕਲੀਅਰ ਕਰਾਇਆ ਤੇ ਇਹਨਾਂ ਨੂੰ ਮੈਂ ਆਪਣੇ ਘਰ ਸ਼ਿਫਟ ਕੀਤਾ ਹੈ। ਇਹ ਸਾਡੇ ਘਰ ਦੇ ਇਹਨਾਂ ਦੀ ਹਰ ਜੋ ਹਾਲਤ ਕ- ਕਰ ਰਹੇ ਹਾਂ ਪਿਆ ਅਸੀਂ। ਸਾਡੀ ਮੰਗ ਇਹ ਹੋਈ ਹੈ ਕਿ ਇਹਨਾਂ ਨੂੰ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ, ਕਿਸੇ ਵੀ ਤਰ੍ਹਾਂ ਦੀ ਮਾਲੀ ਹਾਲਤ ਅ, ਕਰੇ ਤਾਂ ਕਿ ਇਹਨਾਂ ਨੂੰ ਮਕਾਨ ਬਣਾਉਣ ਵਿੱਚ ਆਸਾਨੀ ਹੋ ਜਾਵੇ ਔਰ ਇਹਨਾਂ ਨੂੰ ਥੋੜ੍ਹਾ ਹੌਸਲਾ ਮਿਲ ਜਾਏ ਕਿ ਸਾਡੇ ਨਾਲ ਕੋਈ ਸਰਕਾਰਾਂ ਖੜ੍ਹੀਆਂ ਨੇ ਜਾਂ ਕੋਈ ਐਨ ਜੀ ਓ ਖੜ੍ਹਾ ਹੈ, ਜਿਹਦੇ ਨਾਲ ਇਹ ਮ- ਆਪਣੇ ਮਕਾਨ ਦੀ ਅਗਲਾ ਮਤਲਬ ਤਕਾ ਰਹਿਣ ਦੇ ਯੋਗ ਇੱਕ ਛੋਟਾ ਅ, ਕਮਰਾ, ਉੱਪਰੋਂ ਛੱਤ ਜਾਂ ਟੀਨ ਪਾ ਕੇ ਆਪਣੇ ਰਹਿਣ ਯੋਗ ਬਣਾਉਣ ਵਾਸਤੇ ਆਪਣੀ ਹਰ ਕੋਸ਼ਿਸ਼ ਕਰ ਰਹੇ ਨੇ। ਤਾਂ ਕਿ ਮੈਂ ਤਾਂ ਚਾਹੁੰਦਾ ਕੋਈ ਸਪੈਸ਼ਲੀ ਐਨ ਜੀ ਓਜ਼ ਹੈ ਜਿਹੜੇ ਉਹ ਕਰਦੇ ਨੇ ਜਾਂ ਗੌਰਮੈਂਟ ਕਿਸੇ ਤੇ ਕੋ- ਅ, ਕੋਈ ਨਾ ਕੋਈ ਸਰਕਾਰਾਂ ਬਥੇਰੀਆਂ ਅ, ਆਪਣੇ ਹੈਲਪ ਕਰ ਸਕਦੀਆਂ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਮਾਲੀ ਹਾਲਤ ਕੀਤੀ ਜਾਵੇ। ਬਾਕੀ ਇਹਨਾਂ ਨੂੰ ਖਾਣ ਪੀਣ ਦੀ ਕੋਈ ਟੈਨਸ਼ਨ ਨਹੀਂ ਹੈ, ਪਰ ਜਿਹੜਾ ਕਮਾ ਰਿਹਾ ਉਹੀ ਖਾ ਰਿਹਾ, ਬਾਕੀ ਬਚਾ ਕੁਛ ਨਹੀਂ ਸਕਦੇ। ਇਸ ਕਰਕੇ ਇਹਨਾਂ ਨੂੰ ਮਾਲੀ ਹਾਲਤ ਨੂੰ ਸੁਧਾਰਨ ਵਾਸਤੇ, ਇਹਨਾਂ ਨੂੰ ਕੁਛ ਮਕਾਨ ਦੀ ਹ- ਖੜ੍ਹਾ ਕਰਨ ਵਾਸਤੇ, ਸਰ ਦੀ ਛੱਤ ਸਰ ਤੇ ਛੱਤ ਪਾਉਣ ਵਾਸਤੇ ਇਹਨਾਂ ਨੂੰ ਕੁਛ ਨਾ ਕੁਛ ਮਾਲੀ ਤੌਰ ਤੇ ਦਿੱਤਾ ਜਾਵੇ, ਕੁਛ ਫਾਈਨੈਂਸ਼ੀਅਲ ਹੈਲਪ ਕੀਤਾ ਜਾਵੇ ਤਾਂ ਕਿ ਇਹ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ ਤੇ ਆਪਣਾ ਮਕਾਨ 'ਚ ਰਹਿ।
ਕੋਈ ਸਰਕਾਰ ਸਰਕਾਰੀ ਨੁਮਾਇੰਦਾ, ਕੋਈ ਨੇਤਾ ਕੋਈ ਆਇਆ ਇੱਥੇ ਪੁੱਛਣ ਜਾਂ ਪੁੱਛ ਕੇ ਗਿਆ?
ਨੇਤਾ ਇੱਥੇ ਸਿਰਫ ਕੋ- ਕੋਈ ਨਹੀਂ ਆਇਆ। ਇੱਕ ਚੇਅਰਮੈਨ ਆਮ ਆਦਮੀ ਪਾਰਟੀ ਦੇ ਸੰਧੂ ਸਾਹਿਬ ਦੇ ਪੀਏ ਆਏ ਸੀਗੇ, ਉਹਨਾਂ ਨੇ ਸਾਨੂੰ ਦਿੱਤਾ ਸ- ਦਿਲਾਸਾ ਦਿੱਤਾ ਕਿ ਤੁਹਾਨੂੰ ਅਸੀਂ ਰਾਸ਼ਨ ਪਾਣੀ ਜ਼ਰੂਰ ਭੇਜਾਂਗੇ ਤੇ ਜਾਂ ਫਾਈਨੈਂਸ਼ੀਅਲ ਹੈਲਪ, ਲੇਕਿਨ ਅੱਜ ਤੱਕ ਉਹਨਾਂ ਨੇ ਦੁਬਾਰਾ ਮੁੜ ਕੇ ਕੋਈ ਵੀ ਅ, ਸਾਡਾ ਅ, ਚਿੰਤਨ ਨਹੀਂ ਕੀਤਾ।
ਜੇ ਕੋਈ ਸੋਸ਼ਲ ਜਿਹੜੀ ਐਨ ਜੀ ਓ ਹੈ ਜਾਂ ਕੋਈ ਤਨਾ ਨਾਲ ਵਿਅਕਤੀ, ਕੋਈ ਸਮਾਜ ਸੇਵਕ ਅ, ਇਹਨਾਂ ਦੀ ਮਦਦ ਕਰਨਾ ਚਾਹੇ ਤਾਂ ਫਿਰ ਕਿਹਨੂੰ ਕੰਟੈਕਟ ਕਰੇ, ਕਿਸ ਤਰ੍ਹਾਂ ਗੱਲ ਕਰੇ?
ਹਾਂਜੀ, ਅਗਰ ਇਹਨਾਂ ਨੂੰ ਕੋਈ ਵੀ ਐਨ ਜੀ ਓ ਹੈ ਜਾਂ ਗਵਰਨਮੈਂਟ ਜੋ ਵੀ ਦਾ ਕਰਨੇ ਦਾ ਜਾਂ ਕੋਈ ਹੋਰ ਅ, ਆਪਣੇ ਸਟੇਟਸ ਵਾਲਾ ਆਦਮੀ, ਆਪਣਾ ਅਮੀਰ ਆਦਮੀ ਹੈ, ਕੋਈ ਐਨ ਜੀ ਓ, ਜੋ ਵੀ ਐਨ ਜੀ ਓ ਹੈ, ਐਨ ਜੀ ਓ ਕਾਫੀ ਹੈ, ਮੈਨੂੰ ਪਤਾ ਕਿ ਕਾਫੀ ਐਨ ਜੀ ਓ ਜਿਹੜੇ ਲੋਕਾਂ ਦੀ ਹੈਲਪ ਕਰਦੇ ਆ, ਹਰ ਤਰੀਕੇ ਨਾਲ ਕਰਦੇ ਆ। ਮੈਂ ਉਹਨਾਂ ਨੂੰ ਜਾਣਦਾ, ਮੈਂ ਕਈਆਂ ਨਾਲ ਮੈਂ ਟੱਚ ਵੀ ਹੁੰਦਾ। ਤੇ ਅਗਰ ਐਨ ਜੀ ਓ ਇਹਨਾਂ ਦੀ ਕੋਈ ਮਦਦ ਕਰ ਦੇਣ ਤੇ ਤਾਂ ਮੇਰੇ ਨੰਬਰ 'ਤੇ ਕੰਟੈਕਟ ਕਰ ਸਕਦੇ ਹਨ। ਮੇਰਾ ਨੰਬਰ ਹੈ eight double seven double nine three seven two one four,
ਕੋਈ ਫਿਰ ਰਿਪੀਟ ਕਰ ਦਿਓ ਜੀ।
eight double seven double nine three seven two one four. ਤੇ ਇਹ ਮੇਰੇ ਮਕਾਨ ਵਿੱਚ ਰਹਿ ਨੇ, ਇੱਕ ਇਹਨਾਂ ਦੇ ਬੇਟਾ ਬਾਹਰ ਰਹਿੰਦੇ ਨੇ, ਇਹਨਾਂ ਦੀ ਨੂੰਹ ਤੇ ਇੱਕ ਪੋਤਰੀ ਹੈ, ਉਹ ਸਾਡੇ ਘਰ ਵਿੱਚ ਰਹਿੰਦੇ ਨੇ। ਇਹ ਆਪ ਖੁਦ ਅਨਪੜ੍ਹ ਨੇ ਤੇ ਇਸ ਕਰਕੇ ਮੇਰੇ ਨਾਲ ਜਿੱਥੇ ਜਿੱਲੇ ਮਰਜ਼ੀ ਜਾਓ ਲੈ ਕੰਟੈਕਟ ਕਰ ਸਕਦੇ ਚੌਵੀ ਆਵਰਸ। ਮੈਂ ਕਦੇ ਵੀ ਫੋਨ ਬੰਦ ਨਹੀਂ ਰੱਖਦਾ। ਤੇ ਅ- ਅ, ਮੈਂ ਜੀ ਆਇਆਂ ਆਖਾਂ ਨੂੰ, ਐਨ ਜੀ ਓ ਨੂੰ ਜਿਹੜੇ ਜਿਹੜੇ ਸਾਡੀ ਹੈਲਪ ਕਰ ਸਕਦੇ ਨੇ, ਤੇ ਮੈਂ ਜੀ ਆਇਆਂ ਨੂੰ ਸਰਕਾਰ ਨੂੰ ਵੀ ਕਹਾਂਗਾ ਤੁਸੀਂ ਵੀ ਥੋੜ੍ਹਾ ਆਪਣਾ ਹੱਥ ਵਟਾਓ। Thank you please.